ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਅੱਠ ਸੌ ਛੱਬੀ ਵਾਲੇ ਖੇਤ ਦੇ ਵਿੱਚ ਆ ਚੁੱਕੇ ਹਾਂ ਤੇ ਦੇਖੋ ਕਿੰਨੀ ਸ਼ਾਨਦਾਰ ਇਹਨੇ ਗਰੋਥ ਕੀਤੀ ਹੈ। ਪਾਣੀ ਇਹਦਾ ਆਪਾਂ ਤਿੰਨ ਸੌ ਸਤਾਈ ਨੂੰ ਲੇਟ ਹੀ ਲਾਇਆ ਇਹਨੂੰ, ਉਹ ਕਿਉਂ ਲਾਇਆ ਉਹ ਵੀ ਕਾਰਨ ਦੱਸਾਂਗੇ। ਜਿਹੜੀ ਤਿੰਨ ਸੌ ਸਤਾਈ ਨੂੰ ਇਹਨੇ ਅੱਠ ਸੌ ਛੱਬੀ ਨੇ ਗਰੋਥ ਸਟਾਰਟਿੰਗ ਦੇ ਵਿੱਚ ਚੰਗੀ ਕੀਤੀ ਆ, ਉਹ ਕਿਉਂ ਕੀਤੀ ਉਹਦਾ ਵੀ ਕਾਰਨ ਦੱਸਦੇ ਹਾਂ। ਅਤੇ ਨਾਲ ਹੀ ਜਿਹੜੇ ਕਿਸਾਨ ਵੀਰਾਂ ਦੇ ਆਪਣੇ ਭਰਾ ਮੈਸੇਜ ਕਰ ਰਹੇ ਬਈ ਯੂਰੀਆ ਖਾਦ ਪਾਣੀ ਤੋਂ ਪਹਿਲਾਂ ਪਾਉਣੀ ਚਾਹੀਦੀ ਜਾਂ ਫਿਰ ਪਾਣੀ ਤੋਂ ਬਾਅਦ 'ਚ, ਜੇਕਰ ਪਹਿਲਾਂ ਪਾਉਣੀ ਤਾਂ ਕਿੰਨੇ ਦਿਨ ਪਹਿਲਾਂ ਪਾਉਣੀ ਚਾਹੀਦੀ ਹੈ, ਜੇਕਰ ਬਾਅਦ ਦੇ ਵਿੱਚ ਪਾਣੀ ਪਾਉਣੀ ਪਾਣੀ ਲਾਉਣ ਤੋਂ ਬਾਅਦ 'ਚ ਪਾਉਣੀ ਯੂਰੀਆ ਖਾਦ ਤਾਂ ਕਿੰਨੇ ਦਿਨ ਬਾਅਦ 'ਚ ਪਾਉਣੀ ਚਾਹੀਦੀ ਆ, ਕਿਹੜੀ ਖਾਦ ਦਾ ਆਪਾਂ ਨੂੰ ਜ਼ਿਆਦਾ ਰਿਜ਼ਲਟ ਦੇਖਣ ਨੂੰ ਵਧੀਆ ਮਿਲਦਾ, ਇਹਦੇ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਜੇਕਰ ਕਿਸਾਨ ਭਰਾਵੋ ਆਪਾਂ ਗਰੋਥ ਦੀ ਗੱਲ ਕਰੀਏ ਅੱਠ ਸੌ ਛੱਬੀ ਦੀ, ਜਾਣੀ ਕਿ ਤਿੰਨ ਸੌ ਸਤਾਈ ਨੂੰ ਚੰਗੀ ਗਰੋਥ ਕਿਉਂ ਕੀਤੀ ਆ, ਇਹਦਾ ਮੇਨ ਇਹੀ ਕਾਰਨ ਹੈ ਕਿ ਜਿਹੜਾ ਪਹਿਲਾ ਪਾਣੀ, ਜੇਕਰ ਤਾਂ ਆਪਾਂ ਪਹਿਲਾ ਪਾਣੀ ਚਾਰ ਤੋਂ ਪੰਜ ਦਿਨ ਲੇਟ ਲੈ ਕਰਦੇ ਹਾਂ, ਯਾਨੀ ਕਿ ਆਪਾਂ ਜਿੱਥੇ ਲਾਉਣਾ ਵੀਹ ਪੱਚੀ ਦਿਨ 'ਤੇ ਲਾਉਣਾ, ਉੱਥੇ ਆਪਾਂ ਅਠਾਈ ਤੀਹ ਦਿਨ 'ਤੇ ਲਾਈਏ, ਤਾਂ ਫਿਰ ਆਪਣੀ ਜਿਹੜੀ ਕਣਕ ਆ ਫੁਟਾਰਾ ਸ਼ੁਰੂ ਪਹਿਲਾਂ ਕਰ ਜਾਂਦੀ ਅਤੇ ਫਿਰ ਬਾਅਦ ਵਿੱਚ ਦੱਬਦੀ ਵੀ ਘੱਟ ਆ ਅਤੇ ਗਰੋਥ ਵੀ ਚੰਗੀ ਕਰ ਜਾਂਦੀ। ਹੁਣ ਜਿਵੇਂ ਇਹਦੀ ਗਰੋਥ ਤੁਸੀਂ ਦੇਖ ਰਹੇ, ਬਹੁਤ ਵਧੀਆ ਇਹਨੇ ਗਰੋਥ ਕੀਤੀ ਆ ਅਤੇ ਜਿਹੜਾ ਫੁਟਾਰਾ ਵੀ ਇਹਦੇ ਕਿਸੇ ਕਿਸੇ ਬੂਟੇ ਨੂੰ ਦੋ ਯਾਨੀ ਕਿ ਸ਼ਾਖਾ ਬਣ ਗਈਆਂ, ਕਿਸੇ 'ਤੇ ਤਿੰਨ ਤੋਂ ਚਾਰ ਵੀ ਬਣ ਚੁੱਕੀਆਂ, ਤਾਂ ਫੁਟਾਰਾ ਇਹਨੇ ਬਹੁਤ ਚੰਗਾ ਕੀਤਾ। ਇਹਦਾ ਫੁਟਾਰਾ ਕਰਨ ਦਾ ਕਾਰਨ ਕੀ ਕਿ ਜਿਹੜੀ ਇਹ ਜ਼ਮੀਨ ਆ, ਇਹ ਜ਼ਮੀਨ ਘੱਸਰ ਜਿਹੀ ਜ਼ਮੀਨ ਹੈ, ਯਾਨੀ ਕਿ ਡਾਕਰ ਜ਼ਮੀਨ ਨਹੀਂ ਗੀ। ਜਿਹੜੀ ਡਾਕਰ ਜ਼ਮੀਨ ਉਹਦੇ 'ਚ ਆਪਾਂ ਨੂੰ ਦਿੱਕਤ ਕੀ ਆਉਂਦੀ ਕਿ ਢੇਲੀਆਂ ਬਹੁਤ ਬਣਦੀਆਂ ਉਸ ਜ਼ਮੀਨ ਦੇ ਵਿੱਚ, ਯਾਨੀ ਕਿ ਜੇਕਰ ਥੋੜ੍ਹਾ ਜਿਹਾ ਗਿੱਲਾ ਪੱਤਰ ਹੋਵੇ ਜਾਂ ਫਿਰ ਉਹਦੇ ਵਿੱਚ ਢੇਲੀ ਬਣਦੀ ਬਣਦੀ ਗਿੱਲਾ ਹੋਵੇ ਚਾਹੇ ਸੁੱਕਾ ਪੱਤਰ ਵੀ ਹੋਵੇ, ਇਹ ਜ਼ਮੀਨ ਦੇ ਵਿੱਚ ਜਿਹੜੀ ਢੇਲੀ ਬਹੁਤ ਨਾ ਮਾਤਰ ਬਣਦੀ ਆ। ਅਤੇ ਢੇਲੀ ਜੇਕਰ ਬਣਦੀ ਵੀ ਮਾੜੀ ਮੋੜ ਤਾਂ ਉਹ ਵੀ ਜੇਕਰ ਆਪਾਂ ਕਹੀਏ ਵੀ ਜਦੋਂ ਸੁਪਰ ਸੀਡਰ ਨਾਲ ਬਿਜਾਈ ਕਰਦੇ ਹਾਂ ਦੂਜੇ ਨਾਲ, ਅਤੇ ਵੈਸੇ ਲਗਭਗ ਜਿਵੇਂ ਪ੍ਰੈਸ ਹੀ ਹੋ ਜਾਂਦੀ ਆ। ਇਹ ਤੁਸੀਂ ਸਾਹਮਣੇ ਜਿਵੇਂ ਜ਼ਮੀਨ ਦੇਖ ਹੀ ਰਹੇ ਜੇ, ਇਹਨੂੰ ਆਪਾਂ ਰੇਤਲੀ ਤਾਂ ਨਹੀਂ ਕਹਿ ਸਕਦੇ, ਇਹਦੇ ਵਿਚਲੇ ਜਿਹੇ ਸਾਈਜ਼ ਦੀ ਕਹਿੰਦੇ, ਨਾ ਡਾਕਰ ਅਤੇ ਨਾ ਰੇਤਲੀ, ਯਾਨੀ ਕਿ ਢੇਲੀ ਨਹੀਂ ਇਹਦੇ ਵਿੱਚ ਬਣਦੀ। ਇਹਦੇ ਵਿੱਚ ਜਿਹੜੀ ਖਾਸ ਗੱਲ ਇਸ ਜ਼ਮੀਨ ਦੀ ਹੁੰਦੀ ਆ ਕਿ ਇਹਦੇ ਵਿੱਚ ਜਿਹੜਾ ਆਪਾਂ ਬੀਜ ਜੇਕਰ ਡੂੰਘਾ ਬੀਜਿਆ ਜਾਂਦਾ ਜਾਂ ਫਿਰ ਬੀਜ ਜਿਹੜਾ ਘੱਟ ਡੂੰਘਾ ਬੀਜਿਆ ਜਾਵੇ ਜਾਂ ਜ਼ਿਆਦਾ ਡੂੰਘਾ ਬੀਜਿਆ ਜਾਵੇ, ਦੋਵੇਂ ਤਰੀਕਿਆਂ ਨਾਲ ਜਿਹੜਾ ਬੀਜ ਆ ਉਹ ਉੱਗ ਹੀ ਆਉਂਦਾ। ਕਿਉਂਕਿ ਡਾਕਰ ਜ਼ਮੀਨ ਦੇ ਵਿੱਚ ਜੇਕਰ ਡੂੰਘਾ ਬੀਜਿਆ ਜਾਵੇ ਤਾਂ ਤਾਂ ਵੀ ਜਿਹੜਾ ਆਪਣਾ ਬੀਜ ਆ ਬਾਹਰ ਨਹੀਂ ਆਉਂਦਾ, ਅਤੇ ਜੇਕਰ ਉੱਪਰ ਆਪਾਂ ਬੀਜਦੇ ਨੇ ਡਾਕਰ ਜ਼ਮੀਨ 'ਤੇ ਤਾਂ ਉਹ ਜ਼ਮੀਨ ਜਿਹੜਾ ਬੀਜ ਉੱਦਾਂ ਦਾ ਉੱਦਾਂ ਹੀ ਪਿਆ ਰਹਿੰਦਾ, ਉਹ ਆਪਾਂ ਜਦੋਂ ਪਾਣੀ ਲਾਉਣੇ ਫਿਰ ਬਾਹਰ ਆਉਂਦਾ ਜਾਂ ਫਿਰ ਉਹ ਆਪਾਂ ਕਹੀਏ ਜਰਮੀਨੇਟ ਹੀ ਨਹੀਂ ਹੁੰਦਾ। ਤਾਂ ਇਹ ਦਿੱਕਤ ਡਾਕਰ ਜ਼ਮੀਨ ਦੀ ਹੁੰਦੀ ਆ। ਇਸ ਜ਼ਮੀਨ ਦਾ ਆਪਾਂ ਨੂੰ ਇਹ ਫਾਇਦਾ, ਇੱਕ ਇਹ ਜ਼ਮੀਨ ਦੇ ਵਿੱਚ ਗੁੱਲੀ ਡੰਡਾ ਬਹੁਤ ਜਲਦੀ ਕੰਟਰੋਲ ਹੋ ਗਿਆ ਸੀ, ਤਾਂ ਹੁਣ ਆਪਾਂ ਨੂੰ ਦੋ ਕੁ ਸਾਲ ਤੋਂ ਗੁੱਲੀ ਡੰਡੇ ਸਪਰੇਅ ਕਰਨ ਦੀ ਜ਼ਰੂਰਤ ਹੀ ਨਹੀਂ ਪਈ। ਹਾਲਾਂਕਿ ਪਿਛਲੇ ਸਾਲ ਇਹਦੇ ਵਿੱਚ ਆਪਾਂ ਚੌੜੇ ਪੱਤੇ ਵਾਲੀ ਸਪਰੇਅ ਕੀਤੀ ਸੀ, ਪਾਲਕ ਜੀ ਵਗੈਰਾ ਹੋ ਜਾਂਦੀ ਇਹਦੇ ਵਿੱਚ, ਤਾਂ ਉਹਦੇ ਵਾਸਤੇ ਆਪਾਂ ਟੂ ਫੋਰਟੀ ਸਪਰੇਅ ਕਰ ਦਿੱਤੀ ਸੀ, ਉਹਦੇ ਕਰਕੇ ਉਹ ਵੀ ਮਰ ਗਿਆ। ਅਤੇ ਇਸ ਸਾਲ ਆਪਾਂ ਨੂੰ ਕੋਈ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਯਾਨੀ ਕਿ ਜਿਹੜਾ ਆਪਣਾ ਫਾਲਤੂ ਖਰਚਾ ਨਦੀਨ ਨਾਸ਼ਕਾਂ 'ਤੇ ਹੁੰਦਾ ਉਹ ਇਸ ਵਾਰ ਇਸ 'ਤੇ ਆਪਾਂ ਬਚਤ ਹੋ ਜਾਣੀ ਆ।
ਤਾਂ ਹੁਣ ਗੱਲ ਆ ਜਾਂਦੀ ਯੂਰੀਆ ਖਾਦ ਦੀ। ਤਾਂ ਪਾਣੀ ਆਪਾਂ ਲੇਟ ਵੀ ਕਿਸਾਨ ਵੀਰੋ ਇਸੇ ਕਰਕੇ ਕੀਤਾ ਸੀ ਕਿ ਇਹਦੇ ਵਿੱਚ ਆਪਾਂ ਨੂੰ ਕੋਈ ਮਜਬੂਰੀ ਨਹੀਂ, ਕਿਉਂਕਿ ਕਈ ਵਾਰ ਆਪਾਂ ਨੂੰ ਪਾਣੀ ਅਗੇਤਾ ਲਾਉਣਾ ਪੈਂਦਾ, ਮਜਬੂਰੀ ਹੁੰਦੀ, ਜਾਂ ਤਾਂ ਆਪਾਂ ਕਣਕ ਦਾ ਛਿੱਟਾ ਮਾਰਨਾ ਜਾਂ ਫਿਰ ਆਪਾਂ ਸੰਕੋਰ ਪਾਉਣੀ ਹੈ ਜਾਂ ਫਿਰ ਅੱਗੇ ਆਪਾਂ ਸਪਰੇਆਂ ਕਰਨੀਆਂ ਨਦੀਨ ਨਾਸ਼ਕਾਂ ਦੀਆਂ, ਤਾਂ ਕਿ ਆਪਾਂ ਚਾਹੁੰਦੇ ਕਿ ਜਲਦੀ ਜ਼ਮੀਨ ਵੱਤਰ ਆ ਜੇ ਅਤੇ ਆਪਾਂ ਧੁੱਪਾਂ ਦੇ ਵਿੱਚ ਸਪਰੇਅ ਕਰ ਸਕੀਏ। ਪਰ ਇੱਥੇ ਆਪਾਂ ਨੂੰ ਕੋਈ ਮਜਬੂਰੀ ਨਹੀਂ ਸੀ, ਆਪਾਂ ਆਪਣੀ ਮਰਜ਼ੀ ਨਾਲ ਜਦੋਂ ਮਰਜ਼ੀ ਪਾਣੀ ਲਾ ਸਕਦੇ ਹਾਂ ਅਤੇ ਇਸ ਲਈ ਆਪਾਂ ਇਹਦਾ ਪਾਣੀ ਲੇਟ ਕੀਤਾ ਅਤੇ ਦੇਖੋ ਕਿੰਨੀ ਵਧੀਆ ਇਹਨੇ ਗਰੋਥ ਕੀਤੀ। ਪਾਣੀ ਲੇਟ ਕਰਨਾ, ਪਾਣੀ ਆਪਾਂ ਉੱਥੇ ਲੇਟ ਕਰਨਾ ਜਿੱਥੇ ਆਪਾਂ ਨੂੰ ਕੋਈ ਮਜਬੂਰੀ ਨਹੀਂ, ਕੋਈ ਆਪਾਂ ਨਦੀਨ ਨਾਸ਼ਕ ਨਹੀਂ ਕਰਨਾ। ਹੁਣ ਗੱਲ ਆਉਂਦੀ ਯੂਰੀਆ ਖਾਦ ਦੀ। ਯੂਰੀਆ ਕਿਸਾਨ ਵੀਰੋ ਜਿਹੜੀ ਆਪਾਂ ਖਾਦ ਪਾਉਂਦੇ ਹਾਂ, ਉਹ ਆਪੋ ਆਪਣਾ ਕਿਸਾਨ ਦਾ ਤਜਰਬਾ, ਕੋਈ ਪਹਿਲਾਂ ਪਾ ਲੈਂਦਾ, ਕੋਈ ਬਾਅਦ ਦੇ ਵਿੱਚ। ਪਰ ਜੇਕਰ ਆਪਾਂ ਆਪਣੇ ਤਜਰਬੇ ਦੀ ਗੱਲ ਕਰੀਏ, ਇੱਥੇ ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਗਲਤ ਜੇ ਅਤੇ ਮੈਂ ਬਹੁਤ ਸਹੀ ਹਾਂ। ਕਿਸਾਨ ਵੀਰ, ਇੱਥੇ ਆਪਾਂ ਆਪਣੇ ਤਜਰਬੇ ਦੀ ਗੱਲ ਕਰੀਏ, ਜੇਕਰ ਆਪਾਂ ਪਾਉ ਜਿਹੜੀ ਖਾਦ ਯੂਰੀਆ ਵਰਤਦੇ ਹਾਂ, ਆਪਾਂ ਪਾਉਂਦੇ ਹਾਂ ਜਦੋਂ ਪਾਣੀ ਲਾਉਣ ਤੋਂ ਤਿੰਨ ਤੋਂ ਚਾਰ ਦਿਨ ਬਾਅਦ, ਉਹਦੇ ਨਾਲ ਆਪਾਂ ਨੂੰ ਬਹੁਤ ਸ਼ਾਨਦਾਰ ਰਿਜ਼ਲਟ ਮਿਲਦੇ ਆ। ਜਿਹੜੀ ਆਪਾਂ ਖਾਦ ਜੇਕਰ ਤਾਂ ਤੁਸੀਂ ਪਹਿਲਾਂ ਪਾਉਣੀ, ਫਿਰ ਤੁਸੀਂ ਤਿੰਨ ਤੋਂ ਚਾਰ ਦਿਨ ਪਹਿਲਾਂ ਪਾਓ, ਉਹਦੇ ਨਾਲ ਵੀ ਆਪਾਂ ਨੂੰ ਰਿਜ਼ਲਟ ਚੰਗੇ ਮਿਲਦੇ ਆ। ਅਤੇ ਜੇਕਰ ਆਪਾਂ ਬਾਅਦ ਦੇ ਵਿੱਚ ਪਾਉਣੀ ਪਾਣੀ ਲਾਉਣ, ਤਾਂ ਫਿਰ ਵੀ ਆਪਾਂ ਨੂੰ ਤਿੰਨ ਤੋਂ ਚਾਰ ਦਿਨ ਬਾਅਦ ਯੂਰੀਆ ਖਾਦ ਪਾਉਣੀ ਚਾਹੀਦੀ, ਉਹਦੇ ਨਾਲ ਆਪਾਂ ਨੂੰ ਜਿਹੜੀ ਚੰਗੀ ਤਰ੍ਹਾਂ ਰਿਜ਼ਲਟ ਮਿਲਦੇ ਅਤੇ ਚੰਗੀ ਗਰੋਥ ਕਣਕ ਕਰਦੀ ਆ। ਕਈ ਵਾਰ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਜਿਹੜੀ ਖਾਦ ਪਾਉਣੀ, ਉਹ ਆਪਾਂ ਛਿੱਟਾ ਮਾਰ ਕੇ ਅਤੇ ਮਗਰੇ ਪਾਣੀ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਖਾਦ ਦੇ ਵਿੱਚ ਆਪਾਂ ਨੂੰ ਬਹੁਤਾ ਜ਼ਿਆਦਾ ਕੋਈ ਫਾਇਦਾ ਨਹੀਂ ਦੇਖਣ ਨੂੰ ਮਿਲਦਾ। ਜੇਕਰ ਪਹਿਲਾਂ ਵੀ ਪਾਉਣੀ ਤਾਂ ਫਿਰ ਤਿੰਨ ਤੋਂ ਚਾਰ ਦਿਨ ਪਹਿਲਾਂ ਪਾਓ। ਅਤੇ ਵੈਸੇ ਜੇਕਰ ਆਪਣੀ ਸਲਾਹ ਦੀ ਗੱਲ ਕਰੀਏ ਤਾਂ ਆਪਾਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਪਾਣੀ ਲਾਉਣ ਤੋਂ ਬਾਅਦ ਹੀ ਜਿਹੜੀ ਯੂਰੀਆ ਖਾਦ ਪਾਇਆ ਕਰੋ, ਤਾਂ ਕਿ ਆਪਾਂ ਨੂੰ ਉਹਦੇ ਚੰਗੇ ਰਿਜ਼ਲਟ ਮਿਲ ਸਕਣ। ਸੋ ਅੱਗੇ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਇਹਨਾਂ ਦੇ ਦੋਵਾਂ ਕਰੈਕਟਰਾਂ ਦੀਆਂ ਸ਼ੁਰੂਆਤੀ ਦਿਨਾਂ 'ਚ ਕਰੈਕਟਰ ਦੀ, ਤਾਂ ਉਹ ਇਹਦਾ ਕਰੈਕਟਰ ਸਾਨੂੰ ਇਹਦੇ ਪੱਤੇ ਉੱਪਰ ਨੂੰ ਜਾਂਦੇ ਆ ਅਤੇ ਜਿਹੜੀ ਤਿੰਨ ਸੌ ਸਤਾਈ ਦੇ ਉਹਦੇ ਪੱਤੇ ਥੋੜ੍ਹੇ ਜਿਹੇ ਲੰਬੇ ਆ ਅਤੇ ਥੱਲੇ ਵੱਲ ਨੂੰ ਝੁਕਾਅ ਜੇ ਕਮਲੀ ਰਮਲੀ ਜਿਹੀ ਨਜ਼ਰ ਆਉਂਦੀ, ਥੱਲੇ ਵੱਲ ਨੂੰ ਝੁਕਾਅ ਜ਼ਿਆਦਾ ਹੈ। ਇਹ ਸ਼ੁਰੂਆਤੀ ਦਿਨਾਂ ਇਹਨਾਂ ਦੇ ਕਰੈਕਟਰ ਆ। ਅਤੇ ਫੁਟਾਰੇ ਦੀ ਗੱਲ ਕਰੀਏ ਤਾਂ ਫੁਟਾਰਾ ਦੋਨਾਂ ਕਣਕਾਂ ਦਾ ਬਹੁਤ ਸ਼ਾਨਦਾਰ ਆ। ਇਹ ਬਾਕੀ ਜ਼ਮੀਨ 'ਤੇ ਆਪਣੀ ਖਾਦ ਖੁਰਾਕ 'ਤੇ ਡਿਪੈਂਡ ਕਰਦਾ। ਫੁਟਾਰੇ ਵੱਲੋਂ ਇਹਨਾਂ ਦੀ ਕੋਈ, ਜੇਕਰ ਤੁਹਾਡੀ ਕਣਕ ਥੋੜ੍ਹੀ ਬਹੁਤੀ ਵਿਰਲੀ ਵੀ ਹੋਈ ਤਾਂ ਇਹਨੇ ਜਿਹੜੇ ਫੁਟਾਰਾ ਬਹੁਤ ਚੰਗਾ ਕਰਦੀ, ਰਿਕਵਰੀ ਕਰ ਜੂਗੀ। ਸੋ ਵੀਡੀਓ ਚੰਗੇ ਲੱਗੇ ਤਾਂ ਹੋਰ ਭਰਾਵਾਂ ਦਾ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।